ਪ੍ਰਧਾਨ ਜੀ, ਅੱਜ ਤੁਸੀਂ ਵਾਰਡ 'ਚ ਖੜੇ ਹੋ, ਵਾਟਰ ਸਪਲਾਈ ਦਾ ਕੰਮ ਸ਼ੁਰੂ ਹੋਣ ਜਾ ਰਿਹਾ, ਕਿਵੇਂ ਦੇਖਦੇ ਹੋ?
ਹਾਂਜੀ, ਅਸੀਂ ਸਭ ਤੋਂ ਪਹਿਲਾਂ ਸਰਦਾਰ ਹਰਪਾਲ ਸਿੰਘ ਚੀਮਾ ਜੀ, ਵਿੱਤ ਮੰਤਰੀ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ ਸਾਰੇ ਐਮਸੀ ਸਾਹਿਬ ਵੱਲੋਂ ਤੇ ਪੂਰੇ ਦਿੜਬੇ ਨਗਰ ਵੱਲੋਂ, ਜਿਨ੍ਹਾਂ ਨੇ ਸੱਤ ਕਰੋੜ ਅੱਸੀ ਲੱਖ ਰੁਪਇਆ ਦੇ ਕੇ ਸਾਨੂੰ ਪਿੰਡ 'ਚ, ਪੂਰੇ ਪਿੰਡ 'ਚ ਜਿੱਥੇ ਪਾਣੀ ਦੀ ਦਿੱਕਤ ਆ ਰਹੀ ਸੀ ਸਾਨੂੰ, ਉਸ ਦਾ ਮਸਲਾ ਹੱਲ ਕੀਤਾ ਹੈ। ਇੱਥੇ ਦੋ ਵੱਡੀਆਂ ਟੈਂਕੀਆਂ ਦਿੜਬੇ 'ਚ ਵਾਰਡ ਨੰਬਰ ਇੱਕ 'ਚ ਤੇ ਵਾਰਡ ਨੰਬਰ ਦੋ 'ਚ, ਇੱਕ ਸਿਵਿਆਂ 'ਚ ਬਣ ਰਹੀ ਹੈ, ਇੱਕ ਜਿੱਥੇ ਪੁਰਾਣੀ ਟੈਂਕੀ ਹੁੰਦੀ ਸੀ ਸਾਡੇ ਉੱਥੇ ਬਣ ਰਹੀ ਆ, ਤੇ ਸਿਵਿਆਂ 'ਚ ਨਾਲ ਇੱਕ ਵੱਡਾ ਬੋਰ ਲਾਇਆ ਜਾ ਰਿਹਾ ਹੈ। ਉਹਨਾਂ ਦਾ ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਸੱਤ ਕਰੋੜ ਅੱਸੀ ਲੱਖ ਦੀ ਗ੍ਰਾਂਟ ਦੇ ਕੇ ਇਹ ਕੰਮ ਨੂੰ ਨੇਪਰੇ ਚਾੜਿਆ, ਤੇ ਹੁਣ ਦਿੜਬੇ 'ਚ ਕਿਸੇ ਵੀ ਤਰ੍ਹਾਂ ਦੀ ਮੁਸ਼ਕਿਲ ਨਹੀਂ ਆਊਗੀ ਪਾਣੀ ਦੀ। ਇਹ ਲੰਬੀ ਪਾਈਪਲਾਈਨ ਸਾਰੇ ਦਿੜਬੇ 'ਚ ਵਿਛਾ ਰਹੇ ਸੀ, ਸੋਲਾਂ ਕਿਲੋਮੀਟਰ ਲੰਬੀ ਪਾਈਪਲਾਈਨ ਹੈ ਜੀ।
ਅਕਸਰ ਦੇਖਿਆ ਜਾਂਦਾ ਕਿ ਟੂਟੀਆਂ ਖੁੱਲੀਆਂ ਰਹਿੰਦੀਆਂ ਨੇ, ਪਾਣੀ ਦੀ ਵੇਸਟੇਜ ਬਹੁਤ ਹੁੰਦੀ ਹੈ, ਪਹਿਲਾਂ ਵੀ ਬਹੁਤ ਹੁੰਦੀ ਹੈ, ਉਹਦੇ ਉਹਨੂੰ ਕਿਵੇਂ ਨਿਪਟਿਆ ਤੁਸੀਂ?
ਦੇਖੋ, ਜਿਹੜਾ ਇਹ ਮਹਿਕਮਾ ਸੀਵਰੇਜ ਬੋਰਡ ਕੋਲ ਹੈ ਜੀ, ਇਹਦਾ ਕਮੇਟੀ ਨਾਲ ਸਿੱਧਾ ਵੈਸੇ ਕੋਈ ਸੰਬੰਧ ਨਹੀਂ ਹੈਗਾ, ਪਰ ਫਿਰ ਵੀ ਅਸੀਂ ਨੇ ਇਹਤੇ ਪੂਰੀ ਨਿਗਰਾਨੀ ਰੱਖੀ ਹੋਈ ਹੈ ਜੀ। ਇਸ ਮਹਿਕਮੇ ਤੇ ਅਸੀਂ ਮੀਟਿੰਗਾਂ ਵੀ ਇਹਨਾਂ ਨਾਲ ਕਰਦੇ ਹਾਂ ਤੇ ਵਾਰ-ਵਾਰ ਇਹਨਾਂ ਨੂੰ ਬੁਲਾ ਕੇ ਜਿੰਨੀ ਵੀ ਲੋਕਾਂ ਨੂੰ ਪਰੇਸ਼ਾਨੀ ਆਉਂਦੀ ਆ ਉਹਨਾਂ ਦਾ ਵੀ ਇਹਨਾਂ ਤੋਂ ਹੱਲ ਕਰਾਉਂਦੇ ਆ, ਤੇ ਅਸੀਂ ਇਹਨਾਂ ਨੂੰ ਸਖਤ ਨਿਰਦੇਸ਼ ਦਿੱਤੇ ਹੋਏ ਨੇ ਸਾਰੇ ਐਮਸੀ ਸਾਹਿਬਾਨਾਂ ਨੂੰ ਤੇ ਮੈਨੇ ਵੀ ਜਿੱਥੇ ਵੀ ਕਿਤੇ ਟੂਟੀ ਫਾਲਤੂ ਚੱਲਦੀ ਹੋ ਤੁਸੀਂ ਉੱਤੇ ਪਾਈਪ ਲਾਓਗੇ ਜਾਂ ਉਹਦਾ ਕਨੈਕਸ਼ਨ ਕੱਟੋਗੇ। ਅਸੀਂ ਕਿਸੇ ਵੀ- ਕਿਤੇ ਵੀ ਪਾਣੀ ਦੀ ਵੇਸਟੇਜ ਨਹੀਂ ਹੋਣ ਦੇਣੀ, ਕਿਉਂਕਿ ਪਾਣੀ ਪੀਣ ਲਈ ਬਹੁਤ ਕੀਮਤੀ ਆ।
ਜਾਲੀਆਂ ਰਹਿੰਦੇ, ਪਾਣੀ ਕਾਫੀ ਜਾਮ ਹੋ ਜਾਂਦਾ।
ਨਹੀਂ ਨਹੀਂ, ਅਸੀਂ ਆਪਸ 'ਚ ਫੁੱਲ ਕੋਆਪਰੇਟ ਕਰਕੇ ਕੰਮ ਕਰ ਰਹੇ ਹਾਂ ਦੋਨੇ ਆਪਸ 'ਚ, ਕੋਈ ਇਹੋ ਜਿਹੀ ਗੱਲ ਨਹੀਂ। ਜਿੱਥੇ ਉਹਨਾਂ ਨੇ ਸਾਨੂੰ ਕਿਹਾ ਸੀ ਕਿ ਜਾਲ ਲਵਾਏ ਜਾਣ, ਉੱਥੇ ਅਸੀਂ ਸਾਰੇ ਕਿਤੇ ਜਾਲ ਲਵਾ ਚੁੱਕੇ ਹਾਂ। ਕੋਈ ਇਹੋ ਜਿਹੀ ਪਰੇਸ਼ਾਨੀ ਹੈ ਨਹੀਂ, ਬਿਲਕੁਲ ਵਧੀਆ ਕੰਮ ਚੱਲ ਰਿਹਾ।
ਬਰਸਾਤਾਂ ਦਾ ਮੌਸਮ ਚੱਲ ਰਿਹਾ, ਉਹਨੂੰ ਕਿਵੇਂ ਦੇਖਦੇ ਹੋ?
ਪੂਰੀ ਤਿਆਰੀ ਹੈ ਜੀ ਸਾਡੀ, ਸਾਰੇ ਅ, ਸਾਡੇ ਕੋਲ ਸਾਰੇ ਇੰਤਜ਼ਾਮ ਨੇ, ਕਿਸੇ ਵੀ ਤਰ੍ਹਾਂ ਦੀ ਅਸੀਂ ਪਰੇਸ਼ਾਨੀ ਨਹੀਂ ਆਉਣ ਦੇਵਾਂਗੇ। ਮਸ਼ੀਨਾਂ ਹੈਗੀਆਂ ਨੇ, ਸਾਰਾ ਚੀਮਾ ਸਾਹਿਬ ਦੇ ਧਿਆਨ 'ਚ ਲਿਆਂਦਾ ਹੋਇਆ, ਅਸੀਂ ਨਾਲੇ ਨੂਲੇ ਸਾਫ਼ ਕਰਾ ਰਹੇ ਹਾਂ, ਸਪਰੇਅ ਕਰਾ ਰਹੇ ਹਾਂ, ਜਿੱਥੇ ਵੀ ਕੋਈ ਦਿੱਕਤ ਆ ਸਾਰਾ ਕੁਝ ਕਰਾ ਰਹੇ ਹਾਂ, ਕਿਸੇ ਪਰੇਸ਼ਾਨੀ ਨਹੀਂ ਆਉਣ ਦੇਵਾਂਗੇ ਕਿਸੇ ਤਰ੍ਹਾਂ ਦੀ।
ਪ੍ਰਧਾਨ ਜੀ, ਇੱਕ ਗੱਲ ਹੋਰ ਨੋਟ 'ਚ ਆਈ ਹੈ ਕਿ ਜਿਹੜੀਆਂ ਤੁਹਾਡੀਆਂ ਸੜਕਾਂ ਬਣ ਰਹੀਆਂ, ਨਵੇਂ ਤੁਹਾਡੇ ਵਿਕਾਸ ਕਾਰਜ ਚੱਲ ਰਹੇ, ਉਹਨਾਂ ਵਿੱਚ ਠੇਕੇਦਾਰਾਂ ਵੱਲੋਂ ਐ ਕਾਫੀ ਘਪਲੇਬਾਜ਼ੀ ਦਾ ਸਾਹਮਣੇ ਆ ਰਿਹਾ, ਉਹਨੂੰ ਕਿਵੇਂ ਦੇਖਦੇ ਹੋ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਮੇਰੇ ਨਾਲ ਵੈਸੇ ਕਿਸੇ ਨੇ ਇਹ ਗੱਲ ਦਾ ਸੰਪਰਕ ਨਹੀਂ ਕੀਤਾ, ਪਰ ਜਦੋਂ ਵੀ ਮੈਨੂੰ ਕਿਸੇ ਗੱਲ ਦਾ ਪਤਾ ਲੱਗਿਆ ਤਾਂ ਮੈਂ ਸਖਤ ਸਖਤੀ ਨਾਲ ਈਓ ਸਾਹਿਬ ਨੂੰ ਵੀ ਕਹਿ ਚੁੱਕਿਆ ਤੇ ਸਾਰਿਆਂ ਅਸੀਂ ਐਮਸੀ ਸਾਹਿਬਾਨ ਮੀਟਿੰਗ ਕੀਤੀ ਹੈ ਪਰਸੋਂ, ਸਾਰਿਆਂ ਨੂੰ ਕਿਹਾ ਬੁਲਾ ਕੇ, ਸਾਰੇ ਠੇਕੇਦਾਰਾਂ ਨੂੰ ਸਖਤ ਨਿਰਦੇਸ਼ ਦਿੱਤੇ ਨੇ, ਜੇ ਕਿਸੇ ਵੀ ਠੇਕੇਦਾਰ ਨੇ ਕੋਈ ਇਹੋ ਜਿਹੀ ਗੱਲ ਕੀਤੀ ਤਾਂ ਮੈਂ ਠੋਕੂੰਗਾ, ਕਾਨੂੰਨੀ ਕਾਰਵਾਈ ਵੀ ਕਰੂੰਗਾ, ਕਿਉਂਕਿ ਆਪਾਂ ਨੇ ਕੋਈ ਕਰਪਸ਼ਨ ਨਹੀਂ ਕਰਨੀ, ਨਾ ਕਰਨ ਦੇਣੀ ਹੈ ਕਿਸੇ ਨੂੰ।
ਵਿਸਾਖਾ ਜੀ, ਤੁਹਾਡੇ ਵਾਰਡ ਦੇ ਵਿੱਚ ਅੱਜ ਵਾਟਰ ਸਪਲਾਈ ਵੱਲੋਂ ਪਾਈਪਲਾਈਨ ਪਾਉਣੀ ਸ਼ੁਰੂ ਕੀਤੀ ਗਈ ਹੈ, ਕਿਵੇਂ ਦੇਖਦੇ ਹੋ, ਕਿੰਨੀ ਕੁ ਲੰਬੀ ਹੈ, ਕਿੰਨੇ ਕੁ ਵਾਰਡ ਨੂੰ ਕਵਰ ਕਰੂਗੀ ਇਹ?
ਇਹ ਜਿੱਥੇ ਵੈਸੇ ਹੁਣ ਪਾਣੀ ਦੀ ਸਾਡੇ ਕੋਲ ਸਮੱਸਿਆ ਆ ਰਹੀ ਸੀ, ਕਈ ਗਲੀਆਂ ਆਈਆਂ ਨੇ ਜਿਹੜੀਆਂ ਵਿੱਚ ਨਾ ਮਕਾਨ ਪੈ ਚੁੱਕੇ ਨੇ ਤੇ ਪਾਣੀ ਪਹੁੰਚਿਆ ਨਹੀਂ ਹੈਗਾ। ਸਭ ਤੋਂ ਪਹਿਲੇ ਆਧਾਰ ਤੇ ਤਾਂ ਅਸੀਂ ਨੇ ਉੱਥੇ ਜ਼ਰੂਰ ਪਹੁੰਚਾਉਣੀ ਆ, ਠੀਕ ਹੈ। ਦੂਜਾ ਨੰਬਰ, ਪਾਣੀ ਦੀ ਹੁਣ ਬਾਹਲੀ ਜ਼ਿਆਦਾ ਸਮੱਸਿਆ ਆ ਰਹੀ ਸੀ ਪਿਛਲੇ ਕਈ ਸਾਲਾਂ ਤੋਂ। ਇੱਕ ਤਾਂ ਬੋਰਾਂ ਦੀ ਸਮੱਸਿਆ ਵੱਡੀ ਤੀ ਜੀ। ਹਰਪਾਲ ਸਿੰਘ ਚੀਮਾ ਜੀ ਨੂੰ ਅਸੀਂ ਨੇ ਪਹਿਲੇ ਆਧਾਰ ਤੇ ਇਹ ਗੱਲ ਕਹੀ ਹੈ ਜੀ ਵੀ ਆਪਾਂ ਨੂੰ ਬੋਰਾਂ ਦੀ ਸਮੱਸ ਬੋਰ ਜਿਹੜੇ ਸਾਡੇ ਖਰਾਬ ਹੋਏ ਨੇ ਇਹ ਨਵੇਂ ਲਵਾਏ ਜਾਣ, ਕੁਛ ਬੋਰ ਜਿਹੜੇ ਸਾਡੇ ਖਰਾਬ ਨੇ ਉਹ ਨਵੇਂ ਲਵਾਏ ਜਾਣ। ਦੋ ਟੈਂਕੀਆਂ ਦੀ ਅਸੀਂ ਮੰਗ ਕਰੀ ਤੀ ਜੀ, ਸਾਨੂੰ ਉਹ ਵੀ ਪੂਰੀਆਂ ਕਰੀਆਂ ਨੇ। ਜਿੱਥੋਂ ਦੀ ਸਾਡੀ ਸੀਵਰੇਜ ਹੁਣ ਇੱਕ ਡੂੰਘੀ ਵਾਲੀ ਹੋ ਰਹੀ ਹੈ ਜੀ ਫਿਰਨੀ ਤੇ, ਇਹ ਥੋੜ੍ਹੀ ਹੁਣ ਉੱਪਰ ਚੱਕ ਕੇ ਪਈ ਜੂ ਜੀ। ਇਹਦੇ ਚੱਕਰ ਦੇ ਵਿੱਚ ਨਾ ਜਦੋਂ ਕੋਈ ਬੰਦਾ ਟੂਟੀ ਲਾਉਂਦਾ ਸੀ ਜਾਂ ਕੁਛ ਵੀ ਚ- ਜਾਂ ਲੀਕਿੰਗ ਹੋ ਜਾਂਦੀ ਸੀ ਤੇ ਉਹਦਾ ਕੋਈ ਹੱਲ ਨਹੀਂ ਹੁੰਦਾ ਸੀਗਾ ਡੂੰਘੇ ਪੈਪ ਕਰਕੇ। ਹੁਣ ਜਦੋਂ ਉੱਚੇ ਹੋ ਗਏ ਜੀ ਤੇ ਉਹ ਸਮੱਸਿਆ ਵੀ ਆਊ ਸੀ। ਬਾਕੀ ਸੀਵਰੇਜ ਬੋਰਡ ਨੂੰ ਕਿਹਾ ਜੀ, ਜਿੱਥੇ ਪਹਿਲੇ ਆਧਾਰ ਤੇ ਉੱਥੇ ਪੈਪ ਪਵਾਓ ਜਿੱਥੇ ਵੀ ਕਿਸੇ ਕੋਲੇ ਪਾਣੀ ਦਾ ਕੋਈ ਹੱਲ ਨਹੀਂ ਹੈਗਾ।
ਕਿੰਨੀ ਕੁ ਲੰਬੀ ਪਾਈਪਲਾਈਨ ਹੈ?
ਇਹ ਸੋਲਾਂ ਫੁੱਟ ਦੀ ਹੈ ਜੀ ਤਕਰੀਬਨ, ਆ ਸੋਲਾਂ ਕਿਲੋਮੀਟਰ ਦੀ, ਸੌਰੀ ਜੀ।
ਸਾਰਾ ਦਿੜਬਾ ਕਵਰ?
ਹਾਂ, ਸਾਰਾ ਦਿੜਬਾ ਕਵਰ ਹੋਊਗਾ ਜੀ। ਪਹਿਲੇ ਆਧਾਰ ਤੇ ਉਹ ਵੀ ਹੋਊਗਾ ਜੀ, ਫਿਰਨੀ ਦੇ ਆਲੇ ਦੁਆਲੇ ਹੋਊ ਸਾਰੀ ਜੀ। ਜਿਹੜੀਆਂ ਗਲੀਆਂ ਦੇ ਵਿੱਚ ਪਾਈਪਲਾਈਨ ਪਈ ਨਹੀਂ ਹੋਈ ਜੀ, ਉਹ ਉੱਥੇ ਸਭ ਤੋਂ ਪਹਿਲੇ ਆਧਾਰ ਤੇ ਕਰਿਆ ਜਾਊਗਾ ਜੀ। ਕਾਰਵਾਈ ਬਣਦੀ ਕਾਰਵਾਈ ਕਰਾਂਗੇ ਜੀ ਜ਼ਰੂਰ। ਤੇ ਇਹ ਕਾਰਨ ਕੀ ਹੈ ਜੀ, ਹੁਣ ਦੇਖੋ ਸਾਡੇ ਸਮੇਂ ਦੇ ਵਿੱਚ ਜਿਹੜੀਆਂ ਵੀ ਇੱਕ ਟੂਟੀਆਂ ਨੇ, ਹੁਣ ਜਿਹੜੀਆਂ ਟੂਟੀਆਂ ਅਸੀਂ ਪੱਟ ਕੇ ਬਣਵਾਵਾਂਗੇ ਜਾਂ ਲਾਵਾਂਗੇ ਜੀ, ਹੁਣ ਅਸੀਂ ਬਣਨ ਲੱਗ ਰਹੀ ਹੈ ਸੜਕ ਜੀ, ਹਨਾ, ਪੱਟਾਂਗੇ ਤਾਂ ਇਹ ਬਣਵਾਉਣ ਦੀ ਵੀ ਸਾਡੀ ਜ਼ਿੰਮੇਵਾਰੀ ਹੈ ਜੀ, ਠੀਕ ਆ। ਕਾਰਨ ਕਿ ਜਦੋਂ ਕੋਈ ਐਮਸੀ ਜਾਂ ਪ੍ਰਧਾਨ ਇਹ ਗੱਲ ਦਾ ਧਿਆਨ ਨਹੀਂ ਦਿੰਦਾ ਜੀ, ਇਹ ਉਦੋਂ ਥੋੜ੍ਹਾ ਜਿਹਾ ਅਣਗਹਿਲੀ ਹੋ ਜਾਂਦੇ ਜੀ। ਬੰਦੇ ਨੂੰ ਜੇ ਕਹਿ ਦੇ ਤਾਂ ਕੋਈ ਐਡੀ ਗੱਲ ਨਹੀਂ ਜੀ, ਬੰਦਾ ਕਰਦਾ ਹੁੰਦਾ, ਹਰੇਕ ਬੰਦਾ ਸਿਆਣਾ ਜੀ, ਟੋਆ ਪੱਟ ਕੇ ਕੋਈ ਸੜਕ ਦੇ ਵਿਚਾਲੇ ਰਾਜੀ ਨਹੀਂ ਹੈਗਾ।
ਹਾਂ ਵਿਸਾਖਾ ਜੀ, ਇੱਕ ਗੱਲ ਹੋਰ ਸਾਹਮਣੇ ਆ ਰਹੀ ਹੈ ਕਿ ਪਹਿਲਾਂ ਸੀਵਰੇਜ ਬੋਰਡ ਵੱਲੋਂ ਜਦੋਂ ਸੀਵਰੇਜ ਪਾਇਆ ਗਿਆ ਸੀਗਾ, ਪੱਟ ਕੇ ਗਲੀਆਂ ਬਣਾਈਆਂ ਸੀ ਨਵੀਆਂ, ਉਹ ਗਲੀਆਂ ਸਹੀ ਨਹੀਂ ਬਣੀਆਂ।
ਉਹ ਅਣਗਹਿਲੀ ਬਹੁਤ ਜ਼ਿਆਦਾ ਹੈ ਜੀ। ਜਿਵੇਂ ਹੁਣ ਆਪਣਾ ਤੁਸੀਂ ਐਂ ਲਾ ਲਓ ਜੀ, ਆਪਣੇ ਅੰਦਰਲੀ ਗੀਤਾ ਭਵਨ ਵਾਲੀ ਫਿਰਨੀ ਜਾਂਦੀ ਹੈ ਜੀ, ਸੀਵਰੇਜ ਬੋਰਡ ਦੀ ਬਣਾਈ ਹੋਈ ਆ। ਤੁਸੀਂ ਪੱਤਰਕਾਰ ਸਾਹਿਬ ਚਾਹੇ ਚੈੱਕ ਵੀ ਕਰ ਲਿਓ ਜਾ ਕੇ, ਬੰਦੇ ਡਿੱਗਦੇ ਨੇ ਬਕਾਇਦਾ ਬਹੁਤ ਜ਼ਿਆਦੇ। ਜਿਹੜੇ ਵਿਚਾਲੇ ਹੌਦ ਬਣੇ ਹੋਏ ਨੇ ਸੀਵਰੇਜ ਬੋਰਡ ਦੇ, ਉਹ ਉੱਚੇ ਹੋ ਰਹੇ ਨੇ ਜੀ, ਨਾਲੀਆਂ ਦਬ ਰਹੀਆਂ ਨੇ। ਉਹ ਅਸੀਂ ਕਈ ਵਾਰੀ ਇਹਨਾਂ ਧਿਆਨ 'ਚ ਲਿਆ ਚੁੱਕੇ ਹਾਂ ਜੀ, ਠੀਕ ਹੈ, ਪਰ ਇਹ ਉਹਦੀ ਸੁਣਵਾਈ ਕੋਈ ਕਰ ਨਹੀਂ ਰਹੇ। ਸਾਡੀ ਇਹਨਾਂ ਨੂੰ ਹੱਥ ਬੰਨ੍ਹ ਕੇ ਹੀ ਬੇਨਤੀ ਹੈ ਜੀ, ਅਸੀਂ ਰਿਕੁਐਸਟ ਵੀ ਕਰਦੇ ਜੀ, ਫਿਰ ਬਣਦੀ ਕਾਰਵਾਈ ਵੀ ਕਰਾਂਗੇ ਜੀ ਜਿੰਨੀ ਸਾਤੋਂ ਹੋਊਗੀ, ਠੀਕ ਹੈ ਜੀ। ਉਹ ਇਹ ਆਪਦਾ ਜਲਦੀ ਤੋਂ ਜਲਦੀ ਉਹ ਕੰਮ ਨੇਪਰੇ ਚਾੜਨ ਜੀ।
ਸੀਵਰੇਜ ਬੋਰਡ ਦੇ ਉੱਚ ਅਧਿਕਾਰੀਆਂ ਨਾਲ ਕੋਈ ਤੁਹਾਡੀ ਗੱਲਬਾਤ?
ਹਾਂਜੀ ਹਾਂਜੀ, ਹੋ ਗਈ ਜੀ, ਹੋ ਗਈ। ਪ੍ਰਧਾਨ ਜੀ ਨੇ ਵੀ ਕਰੀ ਹੈ ਜੀ ਬਹੁਤ ਵਾਰੀ, ਠੀਕ ਆ। ਤੇ ਜੋ ਸੀਵਰੇਜ ਬੋਰਡ ਦੇ ਉਰੇ ਅਧਿਕਾਰੀ ਬੈਠਦੇ ਨੇ, ਅਸੀਂ ਉਹਨਾਂ ਨਾਲ ਵੀ ਗੱਲ ਕਰੀ ਹੈ ਜੀ। ਤੇ ਇਹ ਜ਼ਰੂਰ ਪਤਾ ਗੱਲ ਕਰ ਲੋਕਾਂ ਨੂੰ ਸਮੱਸਿਆ ਆਉਂਦੀ ਹੈ ਜੀ, ਟੋਏ ਬਹੁਤ ਵੱਡੇ ਪੈ ਰਹੇ ਨੇ ਜੀ। ਪਹਿਲੇ ਅਧਿਕਾਰ ਤੇ ਇਹ ਕੰਮ ਕਰਵਾਵਾਂਗੇ, ਜ਼ਰੂਰ ਕਰਵਾਵਾਂਗੇ ਜੀ।
ਹੋਰ ਤੁਹਾਡੇ ਵਿਕਾਸ ਕਾਰਜ ਕਿਹੜੇ ਕਿਹੜੇ ਚੱਲ ਰਹੇ?
ਹੁਣ ਨਾਲੀਆਂ ਗਲੀਆਂ ਜਿਹੜੀਆਂ ਵੀ ਤੁਹਾਨੂੰ ਪਤਾ ਬਣਨ ਵਾਲੀਆਂ ਤੇ ਜੀ, ਉੱਥੇ ਅਸੀਂ ਬਣਾ ਰਹੇ ਹਾਂ। ਜਿਹੜੀ ਸੜਕ ਕਿਤੇ ਬਣੀ ਨਹੀਂ ਹੋਈ ਤੇ ਲੋਕਟ ਪਾਉਣ ਵਾਲੀ ਹੈ ਜੀ, ਜਿਹੜੀ ਵੀ ਖਰਾਬ ਹੋਈ ਪਈ ਹੈ, ਡੂੰਘੀ ਆ, ਉਹ ਸਾਰੀਆਂ ਅਸੀਂ ਬਣਾ ਰਹੇ ਹਾਂ ਜੀ। ਪਹਿਲੇ ਆਧਾਰ ਤੇ ਉਹ ਬਣਾਵਾਂਗੇ ਜੀ। ਬਾਕੀ ਤੁਹਾਨੂੰ ਪਤਾ ਇੱਕ ਪੈਲਸ ਬਣਨ ਲੱਗ ਰਿਹਾ ਆਪਣਾ ਨਗਰ ਪੰਚਾਇਤ ਕੋਲ ਜੀ, ਠੀਕ ਹੈ ਜੀ। ਸਟੇਡੀਅਮ ਦਾ ਚੱਲ ਰਿਹਾ ਜੀ ਕੰਮ।
ਗੋਪਾ ਜੀ, ਅੱਜ ਸੀਵਰੇਜ ਬੋਰਡ ਵੱਲੋਂ, ਸਪ- ਵਾਟਰ ਸਪਲਾਈ ਬੋਰਡ ਵੱਲੋਂ ਪਾਈਪਲਾਈਨ ਪਾਉਣ ਦੀ ਜਿਹੜੀ ਕਾਰਵਾਈ ਸ਼ੁਰੂ ਕੀਤੀ ਜਾ ਰਹੀ ਹੈ, ਕਿਵੇਂ ਦੇਖਦੇ ਹੋ ਉਹਨੂੰ, ਕਿੰਨੇ ਕੁ ਦਾ ਪ੍ਰੋਜੈਕਟ ਹੈ?
ਪਹਿਲਾਂ ਮੈਂ ਇਹ ਪਤਾ ਵਿੱਤ ਮੰਤਰੀ ਸਾਹਿਬ ਨੇ ਜੋ ਸਾਨੂੰ ਪੈਸੇ ਭੇਜੇ ਨੇ, ਇਹ ਤਕਰੀਬਨ ਸੱਤ ਕਰੋੜ ਅੱਸੀ ਲੱਖ ਦਾ ਪ੍ਰੋਜੈਕਟ ਆ। ਇਹ ਸੋਲਾਂ ਕਿਲੋਮੀਟਰ ਦੀ ਸੀਵਰੇਜ ਆ, ਆਪਣੀ ਵਾਟਰ ਪਾਈਪ ਆ। ਇਹ ਵ- ਵਧੀਆ ਸਾਰੇ ਸ਼ਹਿਰ ਵਿੱਚੋਂ ਘੁੰਮੂਗੀ ਤੇ ਵਧੀਆ ਪਾਈਪਲਾਈਨ, ਲੋਕਾਂ ਨੂੰ ਪਾਣੀ ਪਹੁੰਚਾਉਣ ਦਾ ਪੂਰਾ ਪ੍ਰਬੰਧ ਹੋਊਗਾ। ਸਾਨੂੰ ਇੰਨਾ ਕੁ ਪੈਸਾ ਆ ਚੁੱਕਿਆ ਵੀ ਬਹੁਤ ਪ੍ਰੋਜੈਕਟ ਚੱਲ ਰਹੇ ਨੇ। ਸਾਡਾ ਐਡਾ ਸੋਲਾਂ ਕਰੋੜ ਦਾ ਸਾਡਾ ਫਲੈਕਸ ਬਣ ਗਿਆ, ਬਾਕੀ ਪੈਲਸ ਬਣ ਰਿਹਾ ਤੇ ਬਹੁਤ ਪੈਸੇ ਦਿੜਬੇ ਲਈ ਆ ਚੁੱਕੇ ਨੇ। ਇਦੋਂ ਜ਼ਿਆਦਾ ਕਿ ਅੱਜ ਤੱਕ ਮੈंने ਪੈਸੇ ਨਹੀਂ ਦੇਖੇ। ਮੈਂ ਵੀਹ ਸਾਲਾਂ ਦਾ ਐਮਸੀ ਬਣਦਾ, ਪਰ ਇੰਨੇ ਪੈਸੇ ਆ ਚੁੱਕੇ ਨੇ ਵੀ ਵੱਡੇ ਵੱਡੇ ਕੰਮ ਹੋ ਰਹੇ ਨੇ, ਛੋਟੇ ਕੰਮਾਂ ਨੂੰ ਛੱਡ ਦੇ ਕੇ।
ਚੱਲ ਰਹੇ ਵਿਕਾਸ ਕਾਰਜਾਂ ਦੀ ਇੱਕ ਸਮੱਸਿਆ ਆ ਰਹੀ ਹੈ ਕਿ ਠੇਕੇਦਾਰਾਂ ਵੱਲੋਂ ਵੱਡੇ ਪੱਧਰ ਤੇ ਘਪਲੇ ਹੋ ਰਹੇ ਨੇ, ਮਟੀਰੀਅਲ ਬਹੁਤ ਘਟੀਆ ਕਿਸਮ ਦਾ ਯੂਜ਼।
ਮੈਂ ਵੀ ਕੱਲ ਖਬਰ ਪੜ੍ਹੀ ਦੀ ਅਖਬਾਰ 'ਚ ਵੀ ਦੋ ਗਲੀਆਂ ਤੇ ਵੀ ਐਂ ਕਰਕੇ ਮਾੜਾ ਮਾਮਲਾ ਤਾਂ ਸੀ, ਉਹਨਾਂ ਦੇ ਕਾਨੂੰਨੀ ਕਾਰਵਾਈ ਕਰ ਰਹੇ ਹਾਂ ਤੇ ਉਹਨਾਂ ਨੂੰ ਨੋਟਿਸ ਵੀ ਕੱਢੇ ਨੇ ਤੇ ਜਲਦੀ ਤੋਂ ਜਲਦੀ ਉਹਨਾਂ ਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਪਾਈਪਲਾਈਨ
ਇਹ ਪਾਈਪਲਾਈਨ ਪਊਗੀ, ਸਾਡੀ ਪੂਰੀ ਨਿਗਰਾਨੀ ਦੇ ਵਿੱਚ ਰਹੂਗੀ, ਕਿੱਥੋਂ ਕਿੱਥੋਂ ਪੱਟਾਂਗੇ। ਇਹਨਾਂ ਨੂੰ ਪਹਿਲਾਂ ਕਿਹਾ ਵੀ ਨਾਲ ਦੀ ਨਾਲ ਬ- ਇਹਨੂੰ ਦੱਬ ਕੇ ਪ੍ਰੋਪਰ ਬਣਾਉਣਾ। ਅਸੀਂ ਨ- ਨਵੀਆਂ ਇਹ ਸਾਰੀਆਂ ਫਿਰਨੀਆਂ ਦੇ ਪੈਸੇ ਲਾ ਚੁੱਕੇ ਹਾਂ। ਹੁਣ ਇਹਨਾਂ ਨੂੰ ਇਹੀ ਗੱਲ ਕਹੀ ਹੈ ਵੀ ਜੇ ਤੁਸੀਂ ਪੱਟੋਗੇ ਤਾਂ ਨਾਲ ਦੀ ਨਾਲ ਇਹ ਪ੍ਰੋਪਰ ਬਣਾਉਣੀ ਹੈ ਜੀ।
ਕਿੰਨੇ ਸਮੇਂ ਦਾ ਤੁਸੀਂ ਨੇ ਦਿੱਤਾ, ਕਿੰਨਾ ਸਮਾਂ ਤੁਹਾਡਾ ਬਣਾਇਆ ਵੀ ਇਹ ਕਿੰਨੇ ਸਮੇਂ ਦੇ ਵਿੱਚ ਜਿਹੜੀ ਤਿਆਰ ਹੋ ਜੂਗੀ?
ਇਹ ਜਲਦੀ ਤੋਂ ਜਲਦੀ, ਵੈਸੇ ਇਹ ਕਹਿੰਦੇ ਵੀ ਦੋ ਤਿੰਨ ਮਹੀਨਿਆਂ 'ਚ ਇੱਕ ਦੋ ਇੱਕ ਟੈਂਕ, ਦੋ ਟੈਂਕੀਆਂ ਨੇ, ਇੱਕ ਵੱਡਾ ਬੋਰ ਆ ਤੇ ਇੱਕ ਬਾਕੀ ਸੀ ਇਹ ਸੱਤ ਕਰੋੜ ਅੱਸੀ ਲੱਖ ਦੇ ਵਿੱਚ ਇਹ ਆ ਪਾਈਪਲਾਈਨ। ਢਾਈ ਤਿੰਨ ਮਹੀਨੇ ਵੀ ਆ ਬਰਸਾਤਾਂ ਬਰਸਾਤਾਂ ਚ ਹੋ ਜੂਗਾ ਇਹ ਸਾਰਾ ਕੰਮ ਜੀ।